ਭਾਜੀ, ਇਹ ਸਾਡਾ ਭਰਾ ਆ ਰੋਹਿਤ ਭਾਜੀ, ਇਹ ਮਾਲਕ ਆ ਦੁਕਾਨ ਦਾ। ਇੱਥੇ ਇਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਮਤਲਬ ਚੋਰੀ ਹੋ ਗਈ, ਪ੍ਰੇਮ ਆ ਜਾ। ਤੇ ਆ ਕੇ ਮੈਂ ਦੇਖਿਆ ਸ਼ਟਰ ਭੰਨਿਆ ਹੋਇਆ ਸਾਰਾ, ਅੰਦਰ ਕੈਸ਼ ਸੀਗਾ ਗੱਲੇ 'ਚ, ਤਕਰੀਬਨ ਲੱਖ ਦੇ ਕਰੀਬ ਕੈਸ਼ ਸੀਗਾ, ਉਹ ਲੈ ਗਏ। ਕੈਮਰੇ ਤੋੜ ਗਏ, DVR ਚੱਕ ਕੇ ਲੈ ਗਏ, ਦਵਾਈਆਂ ਮਹਿੰਗੀਆਂ ਮਹਿੰਗੀਆਂ ਪਈਆਂ ਉਹ ਲੈ ਗਏ, ਹੋਰ ਵੀ ਭੰਨ ਤੋੜ ਬਹੁਤ ਕਰ ਗਏ। ਠੀਕ ਹੈ ਜੀ, ਤੇ ਬਹੁਤ ਮਤਲਬ ਦੁੱਖ ਵਾਲੀ ਗੱਲ ਆ, ਜਿਹੜਾ ਆਮ ਬੰਦਾ ਮਿਹਨਤੀ ਆ ਇੱਥੇ ਉਹਦੇ ਨਾਲ ਇੱਦਾਂ ਧੱਕਾ ਹੁੰਦਾ ਆ, ਤੇ ਬੰਦੇ ਫਿਰ ਅਮਰੀਕਾ ਕੈਨੇਡਾ ਵੱਲ ਨੂੰ ਤਾਂਹੀਓ ਭੱਜਦੇ ਆ। ਹੁਣ ਪੁਲਿਸ ਸੱਦੀ ਹੋਈ ਹੈ, ਪੌਣਾ ਘੰਟਾ ਹੋ ਗਿਆ, ਕੋਈ ਨਹੀਂ ਆਇਆ ਭਾਜੀ।
ਅਤੇ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਕੀਤੀ ਹੈ ਭਾਜੀ ਆਪਾਂ।
ਆਨਲਾਈਨ ਹਾਂਜੀ, ਫੋਨ ਤੇ ਉਹਨਾਂ ਨੂੰ ਬੁਲਾਇਆ ਜੀ।
ਔਨਲਾਈਨ ਵੀ ਕੀਤੀ ਸੀ।
ਨਹੀਂ, ਆਨਲਾਈਨ
ਆਨਲਾਈਨ ਵੀ ਕੀਤੀ ਭਾਜੀ।
ਅਤੇ ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ ਕਿ ਇਹ ਸਾਡੇ ਮਤਲਬ ਕਿ ਚੋਰੀ ਹੋ ਗਈ ਹੈ?
ਤੇ
7 ਵਜੇ ਸਵੇਰੇ।
ਭਾਜੀ 7 ਕੁ ਵਜੇ ਪਤਾ ਲੱਗਾ ਜੀ, ਤੇ ਅਸੀਂ ਇੱਥੇ ਆਏ ਹਾਂ 7:30 ਵਜੇ।
ਅਤੇ
ਮੈਂ ਬੱਸ ਸਟੈਂਡ ਗਿਆ ਸੀ ਥੋੜ੍ਹਾ, ਉੱਧਰੋਂ ਆਇਆ ਲੇਟ।
ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਦਿਨ ਦਿਨ ਬ ਦਿਨ ਮਤਲਬ ਕਿ ਲੁੱਟ ਖੋਹ ਹੋ ਰਹੀ ਆ, ਅਤੇ ਇਹਦੇ ਮੂਹਰੇ ਕੀ ਪ੍ਰਸ਼ਾਸਨ ਮੂਹਰੇ ਕੀ ਅਪੀਲ ਕਰਨਾ ਚਾਹੁੰਦੇ?
ਭਾਜੀ ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਮਤਲਬ ਰਾਊਂਡ ਅਪ ਜਿਹੜਾ ਰੱਖਣਾ ਚਾਹੀਦਾ, ਰਾਤ ਨੂੰ ਰਾਊਂਡ ਅਪ ਰੱਖਣਾ, ਏਰੀਆ ਵਾਈਜ਼ ਉਹਨਾਂ ਨੂੰ ਪਤਾ ਹੈ ਸਾਰਾ, ਰਾਊਂਡ ਅਪ ਰੱਖਣ ਭਾਜੀ।
ਅਤੇ ਹੋਰ ਕੋਈ ਦਵਾਈਆਂ ਦਾ ਵੀ ਨੁਕਸਾਨ ਹੋਇਆ ਜੀ?
ਹੋਇਆ ਭਾਜੀ, ਆਹ ਦੇਖੋ ਰੈਕ ਖਾਲੀ ਹੋ ਗਿਆ ਇੱਧਰ ਸਾਰੇ।
ਕਿੰਨੇ ਲਗਭਗ ਟੋਟਲ ਨੁਕਸਾਨ ਹੋ ਗਿਆ?
8-9 ਲੱਖ ਦਾ ਨੁਕਸਾਨ ਹੋ ਗਿਆ ਭਾਜੀ।
ਬਾਕੀ ਮਾਲਕ ਨੂੰ ਪਤਾ ਕੀ ਹੈਗਾ ਹਜੇ।
ਭਾਜੀ ਸਵੇਰੇ ਫੋਨ ਆਇਆ ਸਾਨੂੰ ਗੁਆਂਢੀਆਂ ਦਾ 7 ਵਜੇ ਕਿ ਭਾਜੀ ਤੁਹਾਡੇ ਨਾ ਆਓ ਜਲਦੀ, ਚੋਰੀ ਹੋ ਗਈ ਹੈ। ਤੇ ਜਿੱਦਾਂ ਹੀ ਆਏ ਤੇ ਪਤਾ ਲੱਗਾ ਜੀ ਆਹ ਸ਼ਟਰ ਸ਼ੁਟਰ ਸਾਰਾ ਪੱਟ ਕੇ ਤਾਂ ਅੰਦਰੋਂ ਕੈਸ਼ ਵਗੈਰਾ, ਗੱਲੇ 'ਚੋਂ ਕੈਸ਼ ਸੀਗਾ ਕਾਫੀ ਪਿਆ, ਉਹ ਲੈ ਗਏ। ਮਹਿੰਗੀਆਂ ਮਹਿੰਗੀਆਂ ਦਵਾਈਆਂ ਸੀਗੀਆਂ, ਉਹ ਚੱਕ ਕੇ ਲੈ ਗਏ ਤੇ ਨੁਕਸਾਨ ਕਾਫੀ ਕਰ ਗਏ।
DVR ਵੀ ਲੈ ਗਏ।
ਕੈਮਰਾ ਕੁਮਰਾ ਪੱਟ ਕੇ, DVR ਸਾਰਾ ਕੁਝ ਪੱਟ ਕੇ ਲੈ ਗਏ।
ਸਰ, ਕੋਈ CCTV ਕੈਮਰੇ 'ਚ ਆਏ ਬੰਦੇ ਕਿ ਨਹੀਂ?
ਹਾਂਜੀ,
ਕੋਈ ਭਾਲ ਆਈ ਹੈ ਬੰਦਿਆਂ ਦੀ? ਕੋਈ CCTV ਕੈਮਰੇ ਦੇਖੇ?
ਨਹੀਂ ਭਾਜੀ, ਪੱਟ ਕੇ ਲੈ ਗਏ ਸਾਰਾ ਕੁਝ, DVR ਵਗੈਰਾ ਸਭ ਕੁਝ ਚੱਕ ਕੇ ਲੈ ਗਏ, ਕੈਮਰੇ ਤੋੜ ਗਏ।
ਕੋਈ ਕੈਸ਼ ਵਗੈਰਾ ਲੈ ਗਏ?
ਕੈਸ਼ ਲੈ ਗਏ ਭਾਜੀ।
ਕਿੰਨਾ ਕੈਸ਼ ਸੀਗਾ?
ਕੈਸ਼ ਲਗਭਗ ਭਾਜੀ ਸੀਗਾ ਲੱਖ ਦੇ ਕਰੀਬ।
ਲੱਖ ਰੁਪਏ?
ਲੱਖ ਤੋਂ 90,000 ਲੱਖ ਦੇ ਕਰੀਬ ਹੋਣਾ।
ਅਤੇ ਕਿਸ ਨਾਂ ਦੇ ਉੱਪਰ ਹੈ ਇਹ ਦੁਕਾਨ?
ਇਹ ਰੋਹਿਤ ਟ੍ਰੇਡਰਸ ਹੈ ਜੀ, ਮੈਂ ਰੋਹਿਤ ਹਾਂ ਜੀ, ਮੈਂ ਮਾਲਕ ਹਾਂ ਦੁਕਾਨ ਦਾ ਤੇ ਸਾਡੇ ਨਾਂ ਦੀ ਹੈ ਦੁਕਾਨ।
ਅਤੇ ਕਿਸ ਰੋਡ ਦੇ ਉੱਪਰ ਹੈ ਜੀ?
ਇਹ ਹੁਸ਼ਿਆਰਪੁਰ ਰੋਡ ਦੇ ਉੱਤੇ ਹੈ ਜੀ, ਆਪਣੇ ਕੇ ਹੋਟਲ ਸਿਟੀ ਹਾਰਟ ਦੇ ਸਾਹਮਣੇ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਵਾਲਿਆਂ ਨੂੰ ਬੁਲਾਇਆ ਜੀ, ਆ ਰਹੇ, ਪੁਲਿਸ ਵਾਲੇ ਵੀ ਆ ਰਹੇ ਜੀ।
ਸਰ, ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਲੁੱਟ ਖੋਹ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਭਾਜੀ ਪ੍ਰਸ਼ਾਸਨ ਨੂੰ ਤਾਂ ਇਹੀ ਕਵਾਂਗੇ ਜੀ, ਆਪਣਾ ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਦਿੱਤਾ ਜਾਵੇ, ਪੁਲਿਸ ਜਿਹੜੀ PCR ਰਾਤ ਨੂੰ ਵੀ ਆਪਣਾ ਕੰਮ ਕਰੇ ਸਹੀ ਤਰੀਕੇ ਨਾਲ। ਲੋਕਾਂ ਦਾ ਨੁਕਸਾਨ ਹੀ ਹੈ ਜੀ ਇਸ ਚੀਜ਼ ਦਾ।